ਹਾਂਜੀ, ਮੇਰੇ ਵੀਰਾਂ, ਭੈਣਾਂ, ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅਸੀਂ ਚੱਲੇ ਸੀਗੇ ਅੱਜ ਕੰਮ ਤੇ। ਦਿਨ ਵਧੀਆ ਲੱਗਿਆ, ਥੋੜੀ ਜਿਹੀ ਧੁੱਪ ਵਾ। ਤੇ ਬਾਕੀ ਕੱਲ ਆਪਾਂ ਜਾ ਕੇ ਆਏ ਸੀਗੇ ਅਸੀਂ ਡੀ ਮਾਰਟ 'ਚ,
ਦੀਵਾਲੀ ਦੀ ਸ਼ੋਪਿੰਗ ਜੀ ਕੀਤੀ ਸੀ।
ਦੀਵਾਲੀ ਦਾ ਸਮਾਨ ਸਮੂਨ ਲੈ ਕੇ ਆਏ ਸੀਗੇ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਜਿਹੜਾ ਟਾਈਮ ਕੱਢ ਕੇ ਵੀਡੀਓ ਦੇਖਦੇ ਹੋ, ਇਸੇ ਤਰ੍ਹਾਂ ਸਾਡਿਆਂ ਵੀਡੀਓ ਦੇਖਦੇ ਰਿਹਾ ਕਰੋ, ਲਾਈਕ ਸਬਸਕ੍ਰਾਈਬ ਕਰਦੇ ਰਿਹਾ ਕਰੋ, ਸ਼ੇਅਰ ਵੀ ਕਰਿਆ ਕਰੋ ਦੱਬ ਕੇ, ਤਾਂ ਜੋ ਆਪਣੀਆਂ ਵੀਡੀਓ ਚੱਲ ਸਕਣ। ਤੇ ਫਿਰ ਅਸੀਂ ਤੁਹਾਨੂੰ ਆਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀਡੀਓ ਦੇਖਿਆ ਕਰੋ ਹਨਾ ਟਾਈਮ ਕੱਢ ਕੇ, ਤੇ ਲਾਈਕ ਸਬਸਕ੍ਰਾਈਬ ਵੀ ਜ਼ਰੂਰ ਕਰੋ, ਕਿਉਂਕਿ ਜਿੰਨੇ ਆਪਣੇ ਵੱਧ ਤੋਂ ਵੱਧ ਸਬਸਕ੍ਰਾਈਬ ਹੋਣਗੇ ਤਾਂ ਹੀ ਆਪਣੀ ਵੀਡੀਓ ਚੱਲੂਗੀ। ਤੇ ਬਾਕੀ ਅੱਜ ਬੀਬੀ ਮਨਪ੍ਰੀਤ ਕੌਰ ਨੇ ਵਰਤ ਰੱਖਿਆ ਹੋਇਆ, ਇਹ ਤੁਹਾਨੂੰ ਦੱਸਣਗੇ ਅੱਗੇ ਵਾਲਾ ਵਿਚਾਰ। ਹਾਂਜੀ, ਦੱਸੋ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚੱਲੇ ਸੀਗੇ ਕੰਮ ਤੇ। ਮੈਂ ਰੱਖਿਆ ਅੱਜ ਚੱਕਰੀ ਦਾ ਵਰਤ। ਸਾਰੀਆਂ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਚੱਕਰੀ ਦਾ ਵਰਤ ਰੱਖਿਆ ਵਾ, ਉਹਨਾਂ ਨੂੰ ਚੱਕਰੀ ਦੇ ਵਰਤ ਦੀਆਂ ਮੁਬਾਰਕਾਂ। ਪਰਮਾਤਮਾ ਅਹੋਈ ਮਾਤਾ ਸਭ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀ ਬਖਸ਼ਣ ਸਭ ਦੇ ਬੱਚਿਆਂ ਤੇ। ਤੇ ਦੇਖਦੇ ਹਾਂ ਫਿਰ ਅੱਜ ਕੰਮ ਕਾਰ ਜਾ ਕੇ ਹਨਾ ਕਿ ਕੀ
ਕੰਮ ਹੂੰ ਕੰਮ ਤੇ ਜਾ ਕੇ ਬਾਕੀ ਤੁਹਾਨੂੰ ਆਪਾਂ ਅੱਗੇ ਵਾਲਾ ਦੱਸਾਂਗੇ ਹਨਾ ਵੀ ਅੱਜ ਕਿਵੇਂ ਚੱਲਦਾ ਵਾ ਪ੍ਰੋਗਰਾਮ।
ਬਾਕੀ ਸ਼ਾਮ ਨੂੰ। ਹਾਂਜੀ,
ਬਾਕੀ ਸ਼ਾਮ ਨੂੰ ਆਪਾਂ ਫਿਰ ਮਾਰਕੀਟ 'ਚ ਥੋੜ੍ਹੇ ਬਹੁਤਾ ਸਮਾਨ ਸਮੂਨ ਲੈ ਕੇ ਜਾਣਾ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਮਾਰਕੀਟਾਂ ਦੇ ਵਿੱਚ ਅੱਜ ਕੱਲ੍ਹ ਰੌਣਕਾਂ ਲੱਗੀਆਂ ਹੋਈਆਂ ਨੇ, ਪੂਰੇ ਬਾਜ਼ਾਰ ਭਰੇ ਹੋਏ ਨੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਮੇਰੇ ਭੈਣਾਂ ਭਰਾਵਾਂ ਦਾ। ਚਲੋ ਨਜ਼ਰ ਆ ਲੰਮੀ। ਚਲੋ, ਜੀਰੀ ਵੱਢੀ ਗਈ ਹੈ ਨਾ? ਵੱਢੀ ਗਈ ਜੀਰੀ ਹੈ ਨਾ?
ਜੀਰੀ ਵੱਢੀ ਗਈ ਆ,
ਹੂੰ
ਖੇਤ ਹੋ ਗਏ ਖਾਲੀ।
ਲਗਭਗ ਹੁਣ ਤਾਂ ਥੋੜੀ ਹੋ ਰਹਿ ਗਈ, ਉਹ ਤਾਂ ਆਹੀ ਥੋੜ੍ਹ,
ਆਪਾਂ ਪਹੁੰਚ ਚੁੱਕੇ ਆ ਕੱਦੋਂ।
ਹੁਣ ਤਾਂ ਥੋੜੇ ਖੇਤ ਜਿਹੇ ਰਹਿ ਗਏ, ਬਾਕੀ ਤਾਂ ਲਗਭਗ ਵੱਢੀ ਹੋ ਗਈ।
ਕਿੰਨੀ ਗਰਮੈਸ਼ ਜੀ ਲੱਗਦੀ ਹੈ ਨਾ ਅੱਜ,
ਆ ਤਾਂ ਬਹੁਤ ਗਰਮੀ ਆ, ਬਾਹਲੀ ਗਰਮੀ ਅੱਜ।
ਸਵੇਰੇ ਠੰਡ ਲੱਗਦੀ ਸੀ, ਧੁੱਪ ਬਹੁਤ ਜ਼ਿਆਦਾ ਕੈੜੀ ਆ।
ਚਲੋ ਬਸ ਜੀ। ਹਾਂਜੀ, ਅਸੀਂ ਲੱਗੇ ਹੋਏ ਸੀਗੇ ਕੰਮ ਕਰਨ। ਇੱਧਰ ਬੀਬੀ ਮਨਪ੍ਰੀਤ ਕੌਰ ਅੱਜ ਵਿਚਾਰੀ ਇਹ ਵੀ ਲਾਈ ਹੋਈ ਆ ਕੰਮ ਕਰਨ। ਕੀ ਕਰੀ ਜਾਂਦੇ ਹੋ ਭਾਈ ਸਾਹਿਬ?
ਹਾਂਜੀ,
ਚਲੋ ਵਧੀਆ ਗੱਲ ਆ। ਭੁੱਖ ਤਾਂ ਨਹੀਂ ਲੱਗੀ?
ਹੂੰ
ਲੱਗੀ ਨਹੀਂ।
ਅੱਗੇ ਨਹੀਂ, ਫਿਰ ਠੀਕ ਹੈ। ਮੈਨੂੰ ਤਾਂ ਭਾਈ ਫਿਕਰ ਹੋਈ ਜਾਂਦੀ ਆ, ਮੈਂ ਕਿਤੇ ਭੁੱਖ ਨਾ ਲੱਗ ਗਈ ਹੋਵੇ। ਕਹਿੰਦੀ ਨਹੀਂ ਲੱਗੀ ਨਹੀਂ ਹੈਗੀ ਭੁੱਖ।
ਪਹਿਲਾਂ ਲੱਗੀ ਸੀਗੀ, ਥੋੜੀ ਲੱਗੀ।
ਹੂੰ ਬਾਰਾਂ ਕੁ ਵਜੇ ਤਾਂ ਲੱਗੀ ਸੀਗੀ ਭੁੱਖ।
ਬਾਰਾਂ ਕੁ ਵਜੇ।
ਕਹਿੰਦੀ ਪੁੱਛ ਲੈਂਦੇ ਆ ਵੀ ਹਾਂ ਵਰਤ ਦੇ ਵਿੱਚ ਕੋਈ ਦੁੱਧ ਤਾਂ ਨਹੀਂ ਪੀਂਦਾ ਹੁੰਦਾ, ਕੋਈ ਹੋਰ ਚੀਜ਼ ਖਾ ਸਕਦਾ।
ਕਿਉਂਕਿ ਮੈਂ ਪੀਂਦੀ ਨਹੀਂ ਹੈਗੀ, ਮੈਂ ਸ਼ਾਮ ਨੂੰ ਜਾ ਕੇ ਦੇਖਦੀ ਹਾਂ।
ਹਾਂ, ਕਈ ਬੰਦੇ ਕਹੀ ਜਾਂਦੇ ਨੇ, ਕਹਿੰਦੇ ਪੀ ਸਕਦੇ ਆ ਨਾ।
ਹੂੰ ਇਹ ਸ਼ਾਮ ਨੂੰ ਜਾ ਕੇ ਕਥਾ ਸੁਣਦੇ ਹੁੰਦੇ ਆ ਨਾ ਚਾਰ ਕੁ ਵਜੇ, ਸਾਢੇ ਤਿੰਨ ਚਾਰ।
ਸਾਡੇ ਇੱਧਰ ਭੂਆ ਨੇ ਕਿਹਾ ਸੀਗਾ, ਭੂਆ ਨੇ ਪਰ ਕਿਹਾ ਸੀਗਾ ਹਨਾ।
ਉਹ ਆਪਣੇ ਆਪਣੇ ਹੁੰਦੇ ਨੇ ਸਾਰਿਆਂ ਦੇ, ਹੁਣ ਪਤਾ ਨਹੀਂ ਹੈ ਨਾ।
ਹੂੰ
ਭੂਆ ਨੇ ਜਿਹੜੀ ਜੀ ਕਿਹਾ ਸੀ ਵੀ ਸਾਢੇ ਕੁ ਬਾਰਾਂ ਚਾਹ ਪੀਂਦੇ ਹੁੰਦੇ, ਪਰ ਨਹੀਂ।
ਸ਼ਾਮ ਨੂੰ।
ਵੀ ਸ਼ਾਮ ਨੂੰ ਕਥਾ ਸੁਣਦੇ ਹੁੰਦੇ ਆ ਨਾ, ਫਲ ਫਰੂਟ ਭਰਨੇ ਹੁੰਦੇ ਆ ਪਹਿਲਾਂ ਸਾਢੇ ਤਿੰਨ ਚਾਰ ਵਜੇ ਚੱਕਰੀ 'ਚ, ਫਿਰ ਉਸ ਤੋਂ ਬਾਅਦ ਆਪਣਾ ਚਾਹ ਪੀ ਲਵੇ ਹਨਾ ਬਣਾ ਕੇ, ਜਾਂ ਫਰੂਟ ਫਾਲ ਬਣਾ ਲਏ ਇੱਕ ਚੀਜ਼।
ਅੱਛਾ, ਗੁਲਗੁਲੇ।
ਗੁਲਗੁਲਿਆਂ ਦਾ ਸ਼ਾਮ ਨੂੰ ਟੇਕਣਾ ਵਾ, ਗੁਲਗੁਲੇ ਸ਼ਾਮ ਨੂੰ ਭਰਨੀ ਹੁੰਦੀ ਹੈ ਜਦੋਂ ਤਾਰੇ ਨੂੰ ਦਰ ਦੇਖ ਕੇ ਅਰਘ ਦੇਣਾ ਹੁੰਦਾ, ਉਹ ਸ਼ਾਮ ਨੂੰ
ਅੱਛਾ, ਉਹ ਸ਼ਾਮ, ਉਹ ਸ਼ਾਮ ਨੂੰ ਭਰਨੇ ਹਾਲੇ, ਜਾਣੀ ਕਿ ਚਾਰ ਕੁ ਵਜੇ ਆਪਾਂ ਪੀ ਸਕਦੇ ਹਾਂ।
ਚਾਰ, ਸਾਢੇ ਤਿੰਨ ਚਾਰ ਵਜੇ।
ਓਕੇ। ਲਓ ਵੀ ਇੱਧਰ ਹੋ ਗਿਆ ਫਾਈਨਲ, ਕਹਿੰਦੇ ਵੀ ਸਾਢੇ ਚਾਰ ਵਜੇ ਆਪਾਂ ਜਾ ਕੇ ਦੁੱਧ ਪੀ ਲੈਣਾ ਵਾ, ਨਾਲ ਕੁਝ ਖਾ ਲੈਣਾ,
ਇੱਕ ਚੀਜ਼ ਖਾਣੀ, ਚਾਹੇ ਫਰੂਟ ਖਾ ਲਓ ਚਾਹੇ ਚਾਹ ਪੀ ਲਓ, ਦੁੱਧ
ਚਾਹੇ ਫਰੂਟ ਖਾ ਲਓ, ਚਾਹੇ ਚਾਹ ਪੀ ਲਓ, ਚਾਹੇ ਮੋਮੋ ਖਾ ਲਓ। ਉਹ ਤਾਂ ਨਹੀਂ ਖਾਣੇ ਹੈਗੇ, ਉਹ ਨਹੀਂ ਖਾਣੇ ਹੈਗੇ।
ਮੋਮੋਜ਼ ਨਹੀਂ ਖਾਣੇ ਹੈਗੇ,
ਚਲੋ ਵੈਸੇ ਫਾਸਟ ਫੂਡ ਹੁਣ ਤਾਂ ਆਪਾਂ ਨੇ ਛੱਡਤਾ, ਹੁਣ ਤਾਂ ਅਸੀਂ ਖਾਂਦੇ ਨਹੀਂ ਹੈਗੇ। ਹੁਣ ਉਹ ਜਿੱਦੀਆਂ ਕਾ ਦੇਖੀਆਂ ਨੇ ਵੀਡੀਓ ਜੀਆਂ, ਜੀ ਨਹੀਂ ਕਰਦਾ ਖਾਣ ਨੂੰ ਹਨਾ।
ਪੀਜ਼ਾ ਦਾ ਖਾ ਲੈਂਦੇ ਹਾਂ।
ਹੂੰ ਪੀਜ਼ਾ ਪੂਜਾ ਚਲੋ ਉਹ ਵਧੀਆ ਚੀਜ਼ ਖਾ ਲਓ ਜਿਹੜੀ ਥੋੜ੍ਹੀ ਵਧੀਆ ਜੇ ਹਨਾ ਹੈਗੀ ਆ। ਨਹੀਂ ਸਹੀ ਗੱਲ ਆ, ਸਫਾਈ ਆ ਜਿੱਥੇ, ਮਤਲਬ ਕਹਿਣ ਦਾ ਭਾਵ ਆ ਉਹ ਖਾ ਲਓ।
ਹੂੰ
ਕਈ ਜਗ੍ਹਾ ਤੇ ਸਫਾਈ ਨਹੀਂ ਹੁੰਦੀ ਹੈਗੀ, ਕਈ ਜਗ੍ਹਾ ਤੇ ਸਫਾਈ ਨਹੀਂ ਹੁੰਦੀ, ਉਹਦੇ ਕਰਕੇ ਖਾਣ ਨੂੰ ਜੀ ਜਿਹਾ ਵੀ ਨਹੀਂ ਕਰਦਾ ਹੈਗਾ। ਬਾਕੀ ਠੀਕ ਠਾਕ ਆ, ਚੱਲੀ ਜਾਂਦਾ ਜਿਵੇਂ ਮਰਜ਼ੀ। ਇੱਧਰ ਆ ਦੇਖ ਲਓ, ਵੀਡੀਓ ਦੇਖੀ ਜਾਂਦੀ ਦਿਖਾਈ ਤੇ
ਵੀਡੀਓ ਕਿੱਥੇ ਦੇਖੀ ਉਹਨੇ? ਕੰਮ ਕਰਨ ਲੱਗੇ ਹੋਣੇ ਆ।
ਆਪਣੀਆਂ ਵੀਡੀਓ ਲਾਈ ਬੈਠੀ ਆ ਚੈਨਲ ਤੇ।
ਨਹੀਂ, ਮੈਂ ਤਾਂ ਦੇ ਉਹ ਚੈਨਲ ਕੱਢ ਕੇ ਦੇਖਿਆ ਸੀਗਾ, ਇਹ ਤਾਂ ਕੱਦਾ ਕੱਢਿਆ ਹੋਇਆ, ਹੁਣ ਤਾਂ ਕੰਮ ਕਰਦੇ ਸੀ,
ਹਾਂ ਹੁਣ ਤਾਂ ਕੰਮ ਕਰਦੀ ਆ, ਹੁਣ ਤਾਂ ਮੇਰੇ ਨਾਲ ਕੰਮ ਕਰਾਉਣ ਲੱਗੀ ਹੋਈ ਸੀ ਕਰਦੀ।
ਕੰਮ ਕਰਦੇ ਆ ਹੁਣ।
ਹਾਂ
ਉਹ ਤਾਂ ਵੈਸੇ ਹੀ ਛੱਡਿਆ ਹੋਇਆ ਲਾ ਕੇ ਦੇਖ ਕੇ ਉੱਥੋਂ।
ਹੂੰ ਸਹੀ ਗੱਲ ਆ। ਹੁਣ ਥੋੜ੍ਹੇ ਜਿਹੇ ਫ੍ਰੀ ਹੋਏ ਸੀਗੇ, ਮੈਂ ਚਾਹ ਪੀ ਕੇ ਹਟਿਆ ਸੀਗਾ, ਫਿਰ ਮੈਂ ਚੱਲ ਹੁਣ ਥੋੜ੍ਹਾ ਜਿਹਾ ਵੀਡੀਓ ਬਣਾ ਲਈਏ। ਬਾਕੀ ਆਪਾਂ ਸ਼ਾਮ ਨੂੰ ਬਣਾਵਾਂਗੇ ਹਨਾ, ਹੁਣ ਜਦੋਂ ਲੈ ਕੇ ਆਵਾਂਗੇ ਕੋਈ ਸਮਾਨ ਵਗੈਰਾ।
ਹੁਣ ਜਾਂਦੇ ਹੋਏ ਨਾ ਫਰੂਟ ਲਵਾਂਗੇ,
ਹੂੰ
ਫਿਰ ਉਸ ਤੋਂ ਬਾਅਦ ਮੱਥਾ ਟੇਕਾਂਗੇ ਜਾ ਕੇ, ਕਥਾ ਸੁਣਾਂਗੇ, ਫਿਰ ਸ਼ਾਮ ਨੂੰ ਬਣਾਵਾਂਗੇ ਗੁਲਗੁਲੇ।
ਸਹੀ ਗੱਲ। ਹੂੰ ਚਲੋ ਠੀਕ ਆ, ਫਿਰ ਸ਼ਾਮ ਨੂੰ ਕਰਦੇ ਆ ਗੱਲ।
ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਫ੍ਰੀ, ਚੱਲੇ ਸੀ ਘਰ ਨੂੰ। ਟਾਈਮ ਹੋਇਆ ਤਿੰਨ, ਸਾਢੇ ਤਿੰਨ ਦਾ। ਗਰਦਾ ਹੀ ਗਰਦਾ ਟਾਲਿਆ ਪਿਆ।
ਪੂਰਾ
ਮੰਡੀ ਜੀ ਹੈ, ਮੰਡੀ ਪੈਲ ਕੀ ਮੰਡੀ।
ਦਾਣਾ ਮੰਡੀ ਪੈਲ। ਦੇਖ ਲੈ ਕਿੰਨਾ ਔਖਾ ਹਨਾ, ਗਰਦੇ ਦੇ ਵਿੱਚ ਬੈਠ ਕੇ ਹਨਾ ਵੇਚਣਾ ਆਪਣਾ ਜੀਰੀ, ਬਹੁਤ ਔਖਾ ਭਾਈ।
ਸਹੀ ਹੈ।
ਐਵੇਂ ਆਪਾਂ ਕਹਿ ਦਿੰਦੇ ਆ ਹਨਾ,
ਕੰਮ ਹਰ ਕੋਈ ਔਖਾ,
ਸਾਰੇ ਹੀ ਔਖੇ ਨੇ ਕੰਮ। ਆ ਮਰਜ਼ੀ ਆ ਭਾਈ ਸਾਹਿਬ
ਜਿਹੜਾ ਜਿਹੜਾ ਵੀ ਜਿਵੇਂ ਕੰਮ ਆ ਔਖਾ ਹੀ ਹੈ।
ਹਨਾ।
ਹਾਂਜੀ,
ਧੁੱਪੇ ਖੜੀ ਗੱਡੀ ਗਰਮ ਹੋ ਜਾਂਦੀ ਹੈ।
ਅੱਜ ਟਾਈਮ ਨਹੀਂ ਲੱਗਿਆ ਛਾਂ 'ਚ ਕਰ।
ਹੋਰ ਧਿਆਨ ਜਿਹਾ ਵੀ ਨਹੀਂ ਦਿੱਤਾ ਹੋਇਆ,
ਜਦੋਂ ਤੁਸੀਂ ਰੋਟੀ ਖਾਧੀ ਸੀ ਉਦੋਂ ਯਾਦ ਕਰ ਲੈਣਾ।
ਉਦੋਂ ਦੇਖਣਾ ਧਿਆਨ ਜਿਹਾ ਨਹੀਂ ਦਿੱਤਾ ਹੈਗਾ।
ਹਾਂਜੀ, ਹੁਣ ਆਪਾਂ ਆ ਗਏ ਸੀ ਬਾਜ਼ਾਰ 'ਚ, ਸਮਾਨ ਲੈਣਾ ਸੀਗਾ।
ਲਾਈਟ ਚੱਲਦੀ। ਲੱਡੂ ਬੇਸਣ ਵਾਲੇ ਲੈਣੇ ਆ ਨਾ? ਕੋਈ ਬੇਸਣ ਵਾਲੇ
ਬੇਸਣ ਵਾਲੇ ਲੱਡੂ ਲੈਣੇ ਆ ਕਿ ਉਹ ਰਸਗੁੱਲੇ?
ਤੂੰ ਦੱਸ।
ਰਸਗੁੱਲੇ ਲਿਓ।
ਲੱਡੂ ਹੀ ਲਿਆਉਣੇ ਆ, ਰਸਗੁੱਲੇ ਇਹੋ ਜਿਹੇ ਬਣਦੇ ਨੇ ਅੱਜ ਕੱਲ੍ਹ ਵਧੀਆ।
ਅੱਛਾ।
ਗੁਲਗੁਲੇ ਪਕਾਉਣ ਲੱਗ ਗਏ।
ਹਾਂਜੀ,
ਹੋ ਗਿਆ ਤੇਲ ਗਰਮ?
ਤੇਲ ਤੇ ਗਰਮ। ਮੈਂ ਕਿਹਾ ਚੱਲ ਪਹਿਲਾਂ ਕੱਢ ਦਈਏ, ਫਿਰ ਬਾਅਦ 'ਚ ਦਾਲ ਸਬਜ਼ੀ ਦੇਖ ਲਾਂਗੇ।
ਹੂੰ, ਸਹੀ ਗੱਲ ਆ। ਲੱਗਣ ਦੇ ਮੈਨੂੰ ਸੇਕ ਜਿਹਾ, ਹਲਕਾ ਜਿਹਾ ਕਰ, ਘੱਟ ਕਰ ਲੈਣਾ ਸੀ ਸੇਕ। ਉਦਣ ਝਰਨੀ ਮੈਂ ਤਾਂ ਹੀ ਕਹਿੰਦਾ ਸੀ ਛੋਟੀ ਲੈ ਲਾ।
ਜਿਹੜੀ ਉਹ ਉਹ ਤਾਂ ਆਪਾਂ ਵੱਡੀ ਵੀ ਲਿਆਏ ਸੀ ਨਾ।
ਹਾਂ। ਬੰਦ ਹੋ ਗਿਆ।
ਫਿਰ।
ਉਹ ਸਾਰੀਆਂ ਭਰਤੀਆਂ ਸੀਗੀਆਂ, ਲਾਸਟ ਤੇ ਜਾ ਕੇ ਜਦੋਂ ਉਹਨਾਂ ਨੇ ਸਬਮਿਟ ਕਰਨਾ।
ਵਿੱਚੋਂ ਉਹ
ਹਾਂ, ਮੱਠਾ ਮੱਠਾ ਸੇਕ ਤੇ ਵਧੀਆ ਬਣਦੀ ਆ।
ਫਿਰ ਜੇ ਜ਼ਿਆਦਾ ਕਰ ਲਈਏ ਫਿਰ ਉੱਪਰ ਉੱਪਰੋਂ ਕਾਲੇ ਹੋ ਜਾਂਦੇ ਨੇ, ਵਿਚਲਾ ਆਟਾ ਹੋਰ ਰਹਿ ਜਾਂਦਾ ਮੱਠੇ ਮੱਠੇ ਜਿਹੇ ਤੇ
ਉੱਪਰ ਉੱਪਰੋਂ ਮੱਚ ਜਾਂਦੇ ਨੇ। ਹਾਂ, ਮੱਠਾ ਮੱਠਾ ਤੇ ਵਧੀਆ ਰਹਿੰਦਾ।
ਸੇਕ ਲੱਗਦਾ ਰਹਿੰਦਾ, ਰਿੱਝ ਜਾਂਦਾ।
ਹੂੰ, ਫਿਰ ਅੰਦਰੋਂ ਐਨ ਰਿੱਝ ਜਾਂਦੇ ਨੇ। ਉਹ ਤਾਂ ਨਰਮੇ ਹੋਣਗੇ।
ਨਰਮ ਨੇ ਗੁਲਗੁਲੇ।
ਹੂੰ, ਨਰਮ ਨਰਮੇ ਬਣਾਏ, ਮੰਮੀ ਦੇ ਦੰਦ ਨਹੀਂ ਹੈ।
ਇੱਧਰ ਮੈਂ ਧਰਿਆ ਆਲੂ।
ਨਰਮ ਨਰਮੇ ਬਣਾਈ ਆ। ਗੁੰਨੇ ਹੋਇਆ ਆਟਾ ਹੈ।
ਮੈਂ ਸਵੇਰੇ ਉਹ ਕਰ ਗਈ ਸੀਗੀ,
ਠੀਕ ਆ।
ਉਬਾਲੀ ਦੇ ਗਈ ਸੀਗੀ ਵੀ ਉਹ ਗੁੜ ਭੰਨ ਕੇ ਪਾਣੀ ਮੈਂ ਭੁੱਲ ਗਈ।
ਹੂੰ, ਠੀਕ ਆ।
ਤੇ ਫਿਰ ਹੁਣ ਆ ਕੇ ਪੂਜਾ ਕਰਕੇ ਫਿਰ ਕਥਾ ਕਰ ਲਈ, ਸੁਣ ਲਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚੱਲ ਹੁਣ ਬਣਾ ਲੈਂਦੇ ਹਾਂ ਫ੍ਰੀ, ਹਨਾ,
ਹੂੰ, ਠੀਕ ਆ, ਵਧੀਆ ਕਰਿਆ।
ਫਿਰ ਟਾਈਮ ਤੋਂ ਹੀ ਹੋ ਜਾਂਦਾ ਵਾ।
ਹਾਂ,
ਹੁਣ ਬਣਾਈ ਜਾਣਗੇ, ਛੇ ਸਵਾ ਛੇ ਵਜੇ ਤੱਕ ਮੱਥਾ ਟੇਕਦੇ ਹੁੰਦੇ ਜਦੋਂ ਤਾਰਾ ਨਿਕਲ ਜਾਂਦਾ।
ਹੂੰ, ਬਸ ਫਿਰ ਹੋ ਗਿਆ ਟਾਈਮ ਤਾਂ ਹੁਣ।
ਹੁਣ ਆਟਾ ਗੁੰਨ ਕੇ ਰੋਟੀ ਬਣਾਵਾਂਗੇ, ਨਾਲੇ
ਹੂੰ, ਟਾਈਮ ਤਾਂ ਹੋਇਆ ਹੀ ਹੋਇਆ ਵਾ।
ਸਬਜ਼ੀ ਬਣਾਉਣੀ ਹੈ ਤੁਸੀਂ ਜਿਵੇਂ ਉਦਣ ਬਣਾਈ ਸੀਗੀ।
ਕੋਈ ਨਾ, ਸਬਜ਼ੀ ਬਣਾ ਦਾਂ ਬਣਾ ਦਾਂਗੇ, ਕੋਈ ਗੱਲ ਨਹੀਂ।
ਉਸ ਦਿਨ ਤਾਂ ਬਾਹਲੀ ਵਧੀਆ ਬਣੀ ਸੀ, ਚਿੱਬ ਕੱਢ ਗਈ ਪੂਰੀ।
ਅੱਛਾ, ਲੈ
ਮੈਂ ਕਦੇ ਇੰਨੀ ਸਵਾਦ ਨਹੀਂ ਖਾਧੀ, ਬਾਹਲੀ ਸਵਾਦ ਸੀ, ਗਾੜੀ ਬਣੀ ਹੋਈ ਸੀ ਪੂਰੀ।
ਲੈ ਚਲ। ਹਾਂ, ਹੂੰ, ਅੱਜ ਵੀ ਫਿਰ ਉਵੇਂ ਬਣਾਵਾਂਗੇ ਆਪਾਂ।
ਕਾਲਾ ਮਾਲਾ ਜਿਹਾ ਜਿਹੜਾ ਕੀਤਾ ਨਾ, ਇਹ ਪੀਸ ਕੇ ਵੀ ਨਹੀਂ ਇੰਨੀ ਉਹ ਹੁੰਦੀ, ਉਹਦਾ ਜਮਾਂ ਹੀ ਪਤਾ ਨਹੀਂ ਸੀ ਲੱਗਦਾ।
ਹਾਂ ਹਾਂ, ਗਾੜੀ ਹੋ ਗਈ।
ਤਰੀ ਇੰਨੀ ਟੇਸਟੀ ਸੀ ਨਾ, ਬਹੁਤ ਜ਼ਿਆਦਾ।
ਹਾਂ, ਛੋਲੇ ਵੀ ਫਟ ਗਏ ਸੀ, ਫੁੱਲ ਫੁੱਲ ਕੇ ਫਟ ਗਏ ਸੀ।
ਛੋਲੇ ਵੀ ਐ ਨਾ ਉਹ ਉਬਾਲੇ ਹੋਏ
ਸਹੀ ਗੱਲ ਆ ਨਾ। ਅੱਗੇ ਛੋਲੇ ਕਿਹੜੇ ਕਿਹੜੇ ਜਿਹੇ ਵਿੱਚ ਆਈ ਜਾਂਦੇ ਹੁੰਦੇ ਨੇ ਛਿਲਕੇ ਜਿਹੇ। ਚੱਲ ਵਧੀਆ, ਕਰਨੇ ਵਾਲਾ ਪਰਮਾਤਮਾ, ਆਪਾਂ ਕੌਣ ਕਰਨ ਵਾਲੇ। ਲੋ ਜੀ, ਕੱਢ ਤੇ ਗੁਲਗੁਲੇ। ਇਹ ਕਹਿੰਦੇ ਮੈਨੂੰ ਬੀਬੀ ਨਾ ਕਿਹਾ ਕਰੋ, ਮੈਨੂੰ ਮੈਡਮ ਕਿਹਾ ਕਰੋ। ਮੈਡਮ ਮਨਪ੍ਰੀਤ ਕੌਰ ਨੇ ਕੱਢ ਤੇ ਗੁਲਗੁਲੇ।
ਵੀ ਅਜੇ ਅਜੇ ਅਸੀਂ ਬੀਬੀ ਥੋੜੇ ਹੋਏ ਆ,
ਨਹੀਂ, ਬੀਬੀ ਤਾਂ ਉਹ ਸਤਿਕਾਰ ਦਾ ਲਫ਼ਜ਼ ਹੁੰਦਾ ਵਾ, ਉਮਰ ਦੇ ਹਿਸਾਬ ਨਾਲ ਥੋੜ੍ਹੀ ਹੁੰਦਾ। ਇਹ ਸਤਿਕਾਰ ਦਾ ਲਫ਼ਜ਼ ਹੁੰਦਾ, ਸਤਿਕਾਰ ਵਾਲਾ ਲਫ਼ਜ਼ ਹੁੰਦਾ।
ਥੋੜੀ ਅਸੀਂ ਬੀਬੀ ਕਰ ਲਓ। ਕੱਲ੍ਹ ਹਰਮਨ ਪਤਾ ਕੀ ਕਹਿੰਦਾ, ਕੱਲ੍ਹ ਮੈਂ ਸੂਟ ਸਟਿਚ ਕਰਦੀ ਸੀ, ਕਹਿੰਦਾ ਕੀ ਕਰਦੇ ਹੋ? ਮੈਂ ਕਿਹਾ ਸੂਟ ਸਟਿਚ ਕਰਦੀ ਹਾਂ। ਤੇ ਮੈਨੂੰ ਕਹਿੰਦਾ ਮੈਂ ਕਿਹਾ ਜਦੋਂ ਤੇਰਾ ਵਿਆਹ ਹੋ ਗਿਆ ਤੇ ਤੇਰੀ ਘਰ ਵਾਲੀ ਨੂੰ ਵੀ ਇਹ ਐਵੇਂ ਕਰਕੇ ਦਿਆ ਕਰੂੰਗਾ।
ਹੂੰ।
ਕਹਿੰਦਾ ਠੀਕ ਆ। ਤੇ ਮੈਨੂੰ ਕਹਿੰਦਾ ਇੱਕੀ ਚਾਹੀਦੇ ਨੇ ਸੂਟ।
ਕੀ? ਇੱਕੀ ਸੂਟ?
ਇੱਕੀ ਸੂਟ।
ਲੈ ਇਹਨੂੰ ਪਤਾ।
ਕਹਿੰਦਾ, ਮੈਂ ਕਿਹਾ ਗਿਆਰਾਂ ਠੀਕ ਨੇ।
ਹਾਂ।
ਕਹਿੰਦਾ ਨਹੀਂ, ਕਹਿੰਦਾ ਇੱਕੀ ਸੂਟ ਚਾਹੀਦੇ ਨੇ।
ਕਮਾਲ ਹੋ ਗਈ।
ਹੁਣ ਤਾਂ ਹੁਣੀ ਕਹਿੰਦਾ ਲੈ ਕੇ ਰੱਖਣੇ ਪੈਣੇ ਭਾਈ ਇੱਕੀ ਸੂਟ।
ਲੈ ਕਮਾਲ ਹੋ ਗਈ। ਇੱਕੀ ਛੱਡ ਕੇ ਤੈਨੂੰ ਇਕਵੰਜਾ ਲੈ ਦਾਂਗੇ।
ਬਰੀ ਦੇ ਵਿੱਚ ਮੁੰਡੇ ਨੇ ਕਹਿਤਾ ਵੀ ਇੱਕੀ ਸੂਟ ਚਾਹੀਦੇ ਨੇ।
ਹਾਂ, ਸਹੀ ਗੱਲ ਆ।
ਮੈਂ ਕਿਹਾ ਦਿਓਗੇ ਤੇ ਮੈਂ ਰੱਖ ਦੂੰ, ਜੇ ਨਾ ਆਏ।
ਹੂੰ। ਇੱਕ ਆਪਾਂ ਉਹ ਲਿਆਉਣੀ ਆ ਜਾਲੀ ਜੀ ਜਿਹਦੇ ਵਿੱਚ ਰੱਖ ਕੇ ਇਹ, ਹਨਾ, ਜਾਲੀ ਜੀ ਨਹੀਂ ਸੀਗੀ ਜਿਹੜੀ ਉੱਥੇ ਪਈਆਂ ਡੀਮਾਰਟ 'ਚ, ਜਿਹ 'ਚ ਪਾ ਕੇ ਰੱਖ ਦਿੰਦੇ ਨੇ, ਤੇਲ ਨੁੱਚੜੀ ਜਾਂਦਾ, ਹਨਾ।
ਜੇ ਮੋਟੀ ਹੋਈ। ਹੂੰ।
ਉਹ ਲਿਆਵਾਂਗੇ। ਆਹ ਤਾਂ ਰਹੇ ਨੇ ਆਲੂ।
ਅੱਜ ਬਣਾਵਾਂਗੇ ਆਲੂ ਦੀ ਸਬਜ਼ੀ। ਵੈਸੇ ਕੱਦੂ ਬਣਾਇਆ ਹੋਇਆ।
ਆਲੂ ਪਕੌੜੇ ਬਣਾਵਾਂਗੇ ਆਪਾਂ।
ਲਸਣ ਲੁਸਣ ਨਾ ਪਾਇਓ।
ਠੀਕ ਆ।
ਲਸਣ ਨਹੀਂ ਪਾਉਣਾ ਹੈਗਾ, ਕੱਲਾ ਸਿੰਪਲ ਜਿਹਾ ਤੜਕਾ ਲਾਉਣਾ।
ਠੀਕ।
ਟਮਾਟਰ ਦਾ ਲਾ ਲਿਓ, ਪਿਆਜ਼ ਪਾ ਲਿਓ, ਲਸਣ ਅੱਜ ਬਿਲਕੁਲ ਵੀ ਨਹੀਂ।
ਓਕੇ।
ਵੈਸੇ ਪਿਆਜ਼ ਦੀ ਮਨਾਹੀ ਹੁੰਦੀ ਅੱਜ ਦੇ ਦਿਨ ਲਈ ਨਾ।
ਠੀਕ ਆ। ਓਕੇ।
ਸਿੰਪਲ ਜਿਹੀ ਬਣਾ ਲਿਓ।
ਮਸਾਲੇ ਜਿਹੇ ਪਾ ਲਾਂਗੇ।
ਹੂੰ।
ਠੀਕ।
ਇਹ ਕਹਿੰਦਾ, ਮੈਂ ਕਿਹਾ ਮੈਂ ਕਚੌਰੀਆਂ ਬਣਾਵਾਂਗੇ ਹਨਾ, ਵੀ ਨਾਲੇ ਬਣਾਵਾਂਗੇ ਆਲੂ ਗੋਭੀ ਹਨਾ।
ਹੂੰ। ਹਾਂ।
ਕਹਿੰਦਾ ਵੀ ਤੂੰ ਸਾਰਾ ਕੁਝ ਦੱਸੀ ਵੀ ਕੀ ਕੀ ਪਾਉਣਾ, ਤੇ ਕਹਿੰਦਾ ਆਪਾਂ ਵੀਡੀਓ ਬਣਾਵਾਂਗੇ।
ਹਾਂ।
ਮੈਂ ਕਿਹਾ ਵੀਡੀਓ ਬੁੜੀ ਤਾਂ ਮੈਂ ਕਿਹਾ ਮੈਨੂੰ ਹੁੰਦਾ ਹਨਾ।
ਹੂੰ। ਫਿਰ ਪੈ ਹੂੰ ਕੀ ਪਾ ਲਿਆ ਹੁਣ ਇਹ 'ਚ?
ਹੈਂ ਮੈਂ ਇਹਦੇ ਵਿੱਚ ਪਾਏ ਨੇ ਆਲੂ, ਮੇਥੇ ਤੇ ਹੋਰ ਸਮਾਨ, ਨੂਣ, ਮਿਰਚ, ਮਸਾਲੇ ਹੈਂ।
ਹੂੰ। ਜਾਇਓ ਉਧਰ ਵੀ ਟੇਕ ਆਓ ਮੱਥਾ ਜਿਹਾ।
ਟੇਕ ਤਾ।
ਹਾਂ, ਟੇਕਣ ਲੱਗੀ ਆ।
ਟੇਕ ਲੈ।
ਜੈ।
ਤੂੰ ਵੀ
ਲੈ ਹੁਣ ਤੂੰ ਵੀ ਟੇਕ ਟੇਕ ਦੁਬਾਰਾ।
ਮਹਾਰਾਜ ਲੰਬੀਆਂ ਉਮਰਾਂ ਕਰੇ।
ਲਓ ਜੀ, ਦੇ ਤੇ ਗੁਲਗੁਲਿਆਂ ਦਾ ਪ੍ਰਸ਼ਾਦ ਨਾਲੇ ਸੂਟ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ ਹੁਣ?
ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਵੇ ਵਾਹਿਗੁਰੂ। ਹੈਂ, ਤੁਹਾਡੀ ਘਰ ਤੇ ਕਮਾਈਆਂ 'ਚ ਬਰਕਤਾਂ ਪਾਵੇ, ਰੱਜ ਕੇ ਰਜਾਵੇ ਵਾਹਿਗੁਰੂ।
ਆ ਲੈ ਹਰਮਨ।
ਤੇਰੇ ਬੱਚੇ ਨੂੰ ਤੰਦਰੁਸਤੀ ਦੇਵੇ ਮਹਾਰਾਜ।
ਲਓ ਜੀ, ਲਓ ਟੇਕੋ ਹੁਣ ਮੱਥਾ।
ਹੁਣ ਟੇਕ ਲਾ ਵਾਹਿਗੁਰੂ। ਤੰਦਰੁਸਤ ਰੱਜ ਕੇ ਨਾ। ਹਾਂ। ਗੁਲਗੁਲਾ ਖਾ।
ਇਹਨੂੰ ਕਹਿੰਦੇ ਚੱਕਰੀਆਂ ਦੇ ਵਰਤ। ਆਹ ਚੱਕਰੀ ਹੁੰਦੀ ਹੈ ਇਹ, ਆਹ ਚੱਕਰੀ ਹੁੰਦੀ ਹੈ ਨਾ।
ਚੱਕਰੀ। ਉਹ ਰੱਖ ਦੇ, ਉਹ ਫੜਾ ਦੇ ਉਹਨੂੰ।
ਆ ਕਾਲੂ ਸਿੰਘ।
ਥੱਲੇ ਰੱਖ ਇਹਨੂੰ ਵੀ ਬਿੰਦੇ।
ਇਹ ਹਰਮਨ ਦੀ ਮੰਮੀ ਨੇ ਦਿੱਤੇ ਨੇ।
ਹੂੰ, ਥੱਲੇ ਰੱਖੋ ਇਹਨੂੰ। ਖਾਓ ਹੁਣ, ਜਿਹੜਾ ਮਰਜ਼ੀ ਖਾਈ ਜਾਓ।
ਹਾਂਜੀ ਬੀਬੀ ਜੀ, ਖੁੱਲ ਗਿਆ ਜੀ?
ਹਾਂਜੀ ਬੀਬੀ ਜੀ, ਆ ਸਵੇਰ ਦੇ ਬੀਬੀ ਜੀ ਬੀਬੀ ਜੀ ਬੀਬੀ ਜੀ।
ਖੁੱਲ ਗਿਆ ਜੀ। ਹਾਂ ਹਾਂ,
ਵਰਤ ਖੋਲ੍ਹ ਲਿਆ ਸੀ ਆਪਾਂ, ਮੱਥਾ ਟੇਕ ਲਿਆ ਸੀਗਾ। ਹੁਣ ਲੱਗੇ ਸੀਗੇ ਰੋਟੀ ਪਾਣੀ ਖਾਣ, ਰੋਟੀ ਖਾਂਦੇ ਸੀਗੇ ਸਿੰਪਲ।
ਠੀਕ ਆ ਜੀ, ਖਾਣ ਲੱਗੇ।
ਤੇ ਬਾਕੀ ਸਾਰੇ ਭਾਈ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਵੀਡੀਓ ਦੇਖਦੇ ਨੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਹੋਰ ਕੁਛ ਕਹਿਣਾ ਚਾਹੋਗੇ?
ਜਿਹੜੇ ਜਿਹੜੇ ਵੀਡੀਓ ਦੇਖਦੇ ਨੇ, ਵੀਡੀਓ ਦੇਖਦੇ ਬਹੁਤ ਜਣੇ ਨੇ ਪਰ ਲਾਈਕ ਸਬਸਕ੍ਰਾਈਬ ਘੱਟ ਕਰਦੇ ਨੇ।
ਹਾਂਜੀ, ਸਹੀ ਗੱਲ ਆ। ਸਬਸਕ੍ਰਾਈਬ ਘੱਟ ਨੇ, ਉਹਦੇ ਕਰਕੇ ਸਾਡੀ ਵੀਡੀਓ ਨਹੀਂ ਚੱਲਦੀ। ਅਸੀਂ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਹਾਂ, ਫਿਰ ਜੀ ਜਿਹਾ ਮਨ ਜਿਹਾ ਟੁੱਟ ਜਾਂਦਾ, ਤਾਂ ਹੀ ਆਪਾਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਫਿਰ ਅਸੀਂ ਵੀ ਵੱਧ ਤੋਂ ਵੱਧ ਵੀਡੀਓ ਪਾਈਏ, ਹੈ ਨਾ ਜੀ।
ਹਾਂ, ਫਿਰ ਅਸੀਂ ਪਾਉਂਦੇ ਨਹੀਂ ਹੁੰਦੇ ਕਈ ਕਈ ਦਿਨ।
ਧੰਨਵਾਦ ਜੀ।